ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌਕੇ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ। ਇੱਕ ਤੁਹਾਨੂੰ ਪਾਲਕ ਵਹਿੜ ਦਿਖਾਵਾਂ, ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚਲਾ ਦਿਆਂਗੇ, ਜਾਂ ਡਿਟੇਲ ਦੱਸਣ ਵਾਲਾ ਕੋਈ ਵੀਰ ਹੈ ਨਹੀਂ, ਮੈਂ ਹੀ ਦੱਸੂਗਾ ਸਾਰੀ। ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਨੇੜੇ ਤਪਾ ਮੰਡੀ ਤੇ ਰਾਮਪੁਰਾ ਮੰਡੀ ਤੇ ਨੇੜੇ ਤੇੜੇ ਦੇ ਪਿੰਡ ਚੌ ਬੱਲੋ ਬਦਿਆਲਾ, ਇਹ ਪਿੰਡ ਆ ਗਏ। ਸੂਆ ਤੀਜਾ ਸੂ ਰਹੀ ਹੈ ਜੀ ਵਹਿੜ ਤੇ ਦੁੱਧ ਚੰਗਾ ਕੱਢੂਗੀ, 25 ਤੋਂ 28 ਕਿਲੋ ਦੀ ਮਾਲਕ ਆ ਜੀ। ਠੀਕ ਹੈ ਜੀ, ਤੇ ਦਿਨ ਹਜੇ ਹਫਤਾ ਬਾਕੀ ਹੈ। ਖੋਲੋ ਜਿਹਦਾ ਤੋਰਾ ਕਰਾਈਏ ਚੈੱਕ। ਖੋਲਿਓ ਬੇਬੇ, ਆ ਡੰਡਾ ਰੱਖ ਦਿਓ, ਲਿਆਓ ਜੀ ਤੋਰਾ ਤਾਰਾ ਕਰਾਵਾਂ ਚੈੱਕ। ਚੰਗੇ ਵੱਡੇ ਸਾਈਜ਼ ਦੀ ਹੈਗੀ, ਕਿਉਂਕਿ ਜਿਹੜਾ ਵੀਰ ਆ ਤੁਸੀਂ ਕਨੈਕਟ ਬਾਹਰ ਬੈਠਾ ਉਹਦੇ ਨਾਲ ਉੱਥੇ ਬੈਠੇ ਨਾ ਕਰਨਾ, ਨੰਬਰ ਆਪਾਂ ਉਹਦਾ ਸਕਰੀਨ ਤੇ ਚਲਾ ਦਿਆਂਗੇ, ਉੱਥੋਂ ਵੀਰ ਨੇ ਆਪਾਂ ਨੂੰ ਫੋਨ ਕਰਿਆਗਾ। ਚੰਗੇ ਸਾਈਜ਼ ਦੀ ਹੈਗੀ, ਚੰਗੇ ਥਣ ਹਵਾਨੇ ਦੀ ਹੈਗੀ, ਦਿਨ ਹਜੇ ਹਫਤੇ ਵਾਂਗੂ ਬਾਕੀ ਤੇ ਦੁੱਧ ਇਹਦਾ ਵਾਕਈ ਚੰਗਾ ਕੱਢਿਆ ਵਾ, ਕੋਈ ਐ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਭਾਈ ਭੱਜੂਗੀ ਗਾ।
ਨਹੀਂ ਭਾਈ, ਲਿਆਓ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ, ਬੇਬੇ ਨੇ ਕਿਤੇ ਖੋਲੀ ਨਹੀਂ ਗੀ। ਲੈ ਚਲੋ ਜੀ ਉੱਥੇ, ਉਹਦਾ ਕਰਕੇ ਜਾ ਰਹੇ ਆ। ਤੇ ਨਾੜਾਂ ਨਾ ਹਵਾਨਾ ਗੁੰਦਿਆ ਪਿਆ। ਦੇਖੋ ਜੀ, ਆਹ ਦੇਖੋ ਜੀ, ਤੋਰਾ ਤਾਰਾ ਕਰ ਲਓ ਚੈੱਕ, ਇੱਕ ਨੰਬਰ ਆ। ਬਾਕੀ ਬਾਹਰ ਬੈਠਾ ਵੀਰ, ਉਹਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਠੀਕ ਹੈ ਜੀ, ਚੰਗੇ ਥਣ ਹਵਾਨੇ ਤੇ ਚੰਗੀ ਵਹਿੜ ਹੈਗੀ, ਥਣਾ ਥੁਣਾ ਦੀ ਓਕੇ ਆ, ਤੀਜਾ ਸੂਆ ਸੂ ਰਹੀ ਆ। ਤੇ ਜ਼ਿਆਦਾ ਜਾਣਕਾਰੀ ਤੁਸੀਂ ਸੂਏ ਦੀ ਪੂਰੀ ਡਿਟੇਲ ਪੂਰੀ ਟਿਕਾ ਕੇ ਤੁਸੀਂ ਪੁੱਛਣੀ ਆ ਵੀਰ ਤੋਂ ਜਿਹਦੀ ਵਹਿੜ ਆ, ਕਿਉਂਕਿ ਬਾਈ ਦੇ ਘਰੇ ਕੋਈ ਹੋਰ ਹੈ ਨਹੀਂਗਾ ਤੇ ਉਸ ਹਿਸਾਬ ਨਾਲ ਜੱਜਮੈਂਟ ਕਰਨੀ ਹੈ ਤੁਸੀਂ। ਤੇ ਨੰਬਰ ਬਾਈ ਦਾ ਸਕਰੀਨ ਤੇ, ਪਿੰਡ ਚੌਕੇ ਤੁਹਾਨੂੰ ਵੀਡੀਓ ਕਵਰ ਕਰਕੇ ਤੇ ਚੰਗੀ ਪਿਓਰ ਐਚਐਫ ਤੁਹਾਨੂੰ ਕਵਰ ਕਰਕੇ ਦਿੱਤੀ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਬਾਕੀ ਜ਼ਿਆਦਾ ਜਾਣਕਾਰੀ ਆਪਾਂ ਬਾਈ ਤੋਂ ਫੋਨ ਕਰਕੇ ਲਈ ਆ। ਹੁਣ ਬਾਈ ਦਾ ਕਹਿਣਾ ਵੀ 30-32 ਲੀਟਰ ਦੁੱਧ ਇਹ ਕੱਢਿਆ ਵਾ ਇਹਦਾ ਦੂਜੇ ਸੂਏ ਦਾ, ਐਤਕੀ ਕੱਢ ਦੂ ਚੰਗਾ। ਤੇ ਮੁੱਲ ਇਹਦਾ 92,000 ਰੁਪਇਆ ਜੀ, ਮਾਨ ਤਾਨ ਤੁਹਾਡਾ ਵਿੱਚੋਂ ਹੋ ਜਾਣਾ। ਪਿੰਡ ਚੌਕੇ, ਨਾੜਾਂ ਨੂੜਾਂ ਦੇਖੋ ਹਵਾਨੇ ਤੇ, ਚੰਗੇ ਥਣ ਹਵਾਨੇ ਦੀ ਆ ਤੇ ਵੱਡੀ ਵਹਿੜ ਆ ਗਈ। ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਤੇ ਇੱਕ ਬਾਈ ਨੇ ਹੋਰ ਗੱਲ ਕਹੀ ਆ ਵੀ ਜਿਹੜਾ ਨੰਬਰ ਆ ਮੇਰਾ WhatsApp ਤੇ ਫੋਨ ਲੱਗੂ, ਡਾਇਰੈਕਟ ਨਹੀਂ ਲੱਗਣਾ, ਬਾਹਰ ਬੈਠਾ ਬਾਈ ਉੱਥੇ ਗੱਲ ਕਰੂਗਾ। ਜਿਹੜਾ ਆਪਾਂ ਨੰਬਰ ਲਿਖਾਂਗੇ ਉਹ WhatsApp number ਹੋਊਗਾ ਤੇ ਉਹਦੇ ਤੇ ਤੁਸੀਂ ਫੋਨ ਲਾਉਣਾ। ਧੰਨਵਾਦ ਜੀ।